ਮਨਜੀਤ ਸਿੰਘ ਦਾ ਬ੍ਰਦਰ ਹੈ ਵੱਡਾ, ਭੁਪਿੰਦਰ ਸਿੰਘ ਖਾਲਸਾ। ਇਹ ਮੈਟਰ ਇਸ ਤਰ੍ਹਾਂ ਜੀ, ਵੇਖੋ, ਜਿਹੜੀ 17 ਤਰੀਕ ਨੂੰ ਸਾਡੇ ਨਾਲ ਬੜੀ ਵੱਡੀ ਵਾਰਦਾਤ ਇਹ ਕੀਤੀ ਆ, ਜਿਹੜਾ ਕੁਲਦੀਪ ਸਿੰਘ ਪ੍ਰਧਾਨ ਤੇ ਗੁਰਚਾਨਣ ਸਿੰਘ ਚੰਨ, ਇਹਨਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਗਿਆ।
ਮੇਰਾ ਨਾਮ ਮਨਜੀਤ ਸਿੰਘ ਖਾਲਸਾ ਜੀ, ਬਲ ਕਲਾਂ ਜੀ। ਮਾਮਲਾ ਸਰ, 17 ਤਰੀਕ ਨੂੰ ਮੈਂ ਮੈਰਿਜ ਤੇ ਜਾ ਰਿਹਾ ਹਾਂਗਾ। ਰਸਤੇ ਦੇ ਵਿੱਚ ਇਹਨਾਂ ਦੇ ਘਰੇ ਕਿਸੇ ਮਰੀਜ਼ ਦੀ ਗੱਡੀ ਆਈ ਸੀਗੀ ਤੇ ਮੈਂ ਆਪਣੇ ਛੋਟੇ ਬੇਟੇ ਨੂੰ ਕਿਹਾ, ਮੇਰਾ ਹਾਰਨ ਬੰਦ ਸੀ ਗੱਡੀ ਦਾ, ਤੇ ਮੈਂ ਇਹਨਾਂ ਨੂੰ ਕਿਹਾ ਵੀ ਜਾ ਅੰਦਰ ਜਾ ਕੇ ਆਵਾਜ਼ ਦੇ ਗੱਡੀ ਸਾਈਡ ਤੇ ਕਰਨ। ਕੁਲਦੀਪ ਸਿੰਘ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਘਰੇ ਆਈ ਸੀਗੀ ਜੀ। ਉਹ ਗੱਡੀ ਵਾਲਾ ਜਿਹੜਾ ਸੀ, ਉਹਨੇ ਆਣ ਕੇ ਗੱਡੀ ਸਾਈਡ ਤੇ ਕਰਤੀ। ਮੈਂ ਗੱਡੀ ਲੰਘਾਉਣ ਲੱਗਾ ਤੇ ਇਹਨਾਂ ਦਾ ਬੇਟਾ ਜਿਹੜਾ ਵਾ ਗੁਰਚਾਨਣ ਸਿੰਘ ਚੰਨ, ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ ਵੀ ਤੈਨੂੰ ਬੜੀ ਅੱਗ ਲੱਗੀ ਆ, ਤੇਰੀ ਧੌਣ 'ਚ ਬੜਾ ਕਿੱਲਾ ਠੁਕਿਆ ਵਾ, ਤੇਰਾ ਅਸੀਂ ਵਿਉਂ ਭੰਨਣਾ, ਐਵੇਂ ਕਰਨਾ। ਮੈਂ 10 ਦਿਨ ਪਹਿਲੋਂ ਜਿਹੜਾ ਵਾ ਬਾਹਰੋਂ ਵਲਾਇਤ ਤੋਂ ਜਿਹੜਾ ਇੰਡੀਆ ਆਇਆ ਜੀ। ਮੈਂ ਕੋਈ ਮੈਰਿਜ ਰਿਸ਼ਤੇਦਾਰੀ ਦੇ ਵਿੱਚ ਉਹ ਮੈਂ ਵਿਆਹ ਅਟੈਂਡ ਕਰਨ ਆਇਆ ਸੀ ਜੀ। ਉਹ ਇੱਧਰ ਰਿਸੈਪਸ਼ਨ ਸੀਗੀ ਮਜੀਠਾ ਰੋਡ ਦੇ ਉੱਤੇ ਤੇ ਪੈਲਸ ਦੇ ਵਿੱਚ ਮੈਂ ਜਾ ਰਿਹਾ ਹਾਂ ਜੀ। ਤੇ ਉੱਥੇ ਇਹਨਾਂ ਨੇ ਜਿਹੜੀ ਆ ਮੇਰੇ ਨਾਲ ਜਿਹੜੀ ਪਹਿਲਾਂ ਮੇਰੀ ਗੱਡੀ ਦੀ ਭੰਨ ਤੋੜ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਅੰਦਰੋਂ ਹਥਿਆਰ ਲੈ ਕੇ ਦੋ ਪਿਓ ਪੁੱਤਾਂ ਨੇ ਤੇ ਮੇਰੇ ਉੱਤੇ ਜਿਹੜਾ ਕੁਲਦੀਪ ਸਿੰਘ ਪ੍ਰਧਾਨ ਆ, ਇਹਨੇ ਸਿੱਧਾ ਫਾਇਰ ਮਾਰ ਕੇ ਜਿਹੜਾ ਵਾ ਮੈਨੂੰ ਉੱਥੇ ਜ਼ਖਮੀ ਕਰਤਾ। ਨੀਅਤ ਇਹਦੀ ਬਿਲਕੁਲ ਮੈਨੂੰ ਜਾਨੋਂ ਮਾਰਨ ਦੀ ਸੀ, ਲੇਕਿਨ ਪਰਮਾਤਮਾ ਦੀ ਵਧੀ ਦੇ ਨਾਲ ਜਿਹੜਾ ਮੈਂ ਬਚ ਗਿਆ। ਤੇ ਉਸੇ ਸਬੰਧ ਦੇ ਵਿੱਚ ਜਿਹੜਾ ਗੁਰਚਾਨਣ ਸਿੰਘ ਆ, ਉਹ ਜਿਹੜਾ ਜੇ ਪੁਲਿਸ ਤੋਂ ਬਾਹਰ ਆ, ਭਗੌੜਾ ਵਾ ਉਹ। ਕੁਲਦੀਪ ਸਿੰਘ ਨੂੰ ਜਿਹੜਾ ਉੱਧਰ ਹੀ ਪੁਲਿਸ ਨੇ ਜਿਹੜਾ ਮੌਕੇ ਤੇ ਅਰੈਸਟ ਕਰ ਲਿਆ ਸੀਗਾ। ਤੇ ਮੈਨੂੰ ਹੁਣ ਇਹੀ ਡਰ ਆ ਜੀ, ਇੱਥੇ ਮੈਂ ਗੁਰੂ ਨਾਨਕ ਹਸਪੀਟਲ ਐਡਮਿਟ ਆ, ਇੱਥੇ ਕੁਛ ਅਣਪਛਾਤੇ ਬੰਦੇ ਵੀ ਜਿਹੜੇ ਆ ਸਾਡੀ ਵਾਰਡ ਦੇ ਲਾਗੇ ਜਿਹੜੇ ਘੁੰਮਦੇ ਵੇਖੇ ਗਏ ਆ। ਤੇ ਮੈਨੂੰ ਹੁਣ ਇਹੀ ਡਰ ਆ ਵੀ ਇੱਕ ਤੇ ਮੇਰੀ ਸੁਰੱਖਿਆ ਜਿਹੜੀ ਆ ਉਹ ਬਰਕਰਾਰ ਇੱਥੇ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਤੇ ਇੱਕ ਜਿਹੜਾ ਗੁਰਚਾਨਣ ਸਿੰਘ ਚੰਨ ਆ, ਉਹਨੂੰ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਵਾ ਉਹਨੂੰ ਉਹ ਗ੍ਰਿਫਤਾਰ ਕੀਤਾ ਜਾਵੇ। ਤੇ ਬਸ ਮੇਰੀ ਸੀਐਮ ਸਾਹਿਬ ਨੂੰ ਵੀ, ਕਿਉਂਕਿ ਅਸੀਂ ਪਾਰਟੀ ਦੇ ਵਰਕਰ ਆ, ਇਹ ਵੱਧ ਤੋਂ ਵੱਧ ਜਿਹੜੀ ਆ ਸਾਡੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੀ ਜਿਹੜੀ ਸੁਣਵਾਈ ਕੀਤੀ ਜਾਵੇ ਤੇ ਜਿਹੜਾ ਭਗੌੜਾ ਹੋਇਆ ਵਾ ਗੁਰਚਾਨਣ ਸਿੰਘ ਚੰਨ, ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ। ਧਮਕੀਆਂ ਸਰ, ਧਮਕੀਆਂ ਤੇ ਬਹੁਤ ਆ ਰਹੀਆਂ ਜੀ, ਧਮਕੀਆਂ ਕੀ ਤੁਹਾਨੂੰ ਦੱਸੀਏ। ਸੋ ਬਾਕੀ ਇੱਥੇ ਅਣਪਛਾਤੇ ਬੰਦੇ ਜਿਹੜੇ ਰਾਤ ਨੂੰ ਇੱਥੇ ਗੱਡੀਆਂ ਅਸੀਂ ਵੇਖੀਆਂ ਵਾ ਘੁੰਮਦੀਆਂ, ਤਾਂ ਸਾਨੂੰ ਸ਼ੱਕ ਆ ਵੀ ਕਿਸੇ ਟਾਈਮ ਵੀ ਜਿਹੜਾ ਮੇਰੇ ਉੱਤੇ ਜਾਂ ਮੇਰੇ ਪਰਿਵਾਰ ਦੇ ਉੱਤੇ ਹਮਲਾ ਹੋ ਸਕਦਾ ਵਾ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ, ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਇਹੀ ਬੇਨਤੀ ਆ ਵੀ ਛੇਤੀ ਤੋਂ ਛੇਤੀ ਜਿਹੜਾ ਵਾ ਉਹਨਾਂ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ ਤੇ ਮੇਰੇ ਜਾਨ ਮਾਲ ਦੀ ਜਿਹੜੀ ਉਹ ਰਾਖੀ ਕੀਤੀ ਜਾਵੇ ਜੀ।
ਮੇਰਾ ਨਾਂ ਜੀ ਭੁਪਿੰਦਰ ਸਿੰਘ ਖਾਲਸਾ, ਸਾਡਾ ਪਿੰਡ ਬਲ ਕਲਾਂ ਜੀ। ਮੇਰਾ ਛੋਟਾ ਬ੍ਰਦਰ ਆ ਮਨਜੀਤ ਸਿੰਘ, ਜੋ ਕਿ ਕੁਝ ਸਮਾਂ ਪਹਿਲਾਂ ਜਿਹੜਾ ਬਾਹਰ ਫੋਰਨ ਤੋਂ ਆਇਆ ਸੀਗਾ।
ਤੇ ਇਹ ਜਦੋਂ ਕੋਈ ਸਾਡੇ ਮੈਰਿਜ ਸਾਡੇ ਦੋ ਪ੍ਰੋਗਰਾਮ ਸੀ, ਉਹਨਾਂ ਵਾਸਤੇ ਆਇਆ ਸੀਗਾ। ਇਹ ਜਿਹੜੇ ਕੁਲਦੀਪ ਸਿੰਘ ਪ੍ਰਧਾਨ ਅਤੇ ਉਹਨਾਂ ਦਾ ਬੇਟਾ ਜਿਹੜਾ ਗੁਰਚਾਨਣ ਸਿੰਘ ਉਰਫ ਚੰਨ, ਇਹ ਸਾਡੇ ਬਾਜ਼ਾਰ ਦੇ ਵਿੱਚ ਪਹਿਲਾਂ ਇਹਨਾਂ ਦਾ ਘਰ ਆਉਂਦਾ ਅਤੇ ਅੱਗੇ ਜਾ ਕੇ ਸਾਡਾ ਆਉਂਦਾ। ਸਾਡਾ ਰਸਤਾ ਇੱਕ ਹੀ ਹੈ ਜੀ। ਪਰ ਇਹਨਾਂ ਨੇ ਜੋ ਵੋਟਾਂ ਹੋਈਆਂ, ਉਹਦੀ ਰੰਜਿਸ਼ ਜਿਹੜੀ ਆਪਣੇ ਵਿੱਚ ਰੱਖੀ, ਉਦੋਂ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਕੋਈ ਹੁੰਦੀ ਰਹੀ। ਉਹਦੀ ਰੰਜਿਸ਼ ਦੇ ਵਿੱਚ ਇਹਨਾਂ ਮੇਰੇ ਭਰਾ, ਜਦੋਂ ਅਸੀਂ ਪਾਰਟੀ ਤੇ ਜਾ ਰਹੇ ਹਾਂ, ਮੇਰੇ ਭਰਾ ਮਨਜੀਤ ਸਿੰਘ ਤੇ ਹਮਲਾ ਕਰਤਾ। ਉਹਦੀ ਪਹਿਲਾਂ ਗੱਡੀ ਤੋੜ ਦਿੱਤੀ ਆ। ਗੱਡੀ ਤੋੜਨ ਤੋਂ ਬਾਅਦ ਜਦੋਂ ਉਹਨੇ ਸਾਨੂੰ ਇਨਫੋਰਮ ਕੀਤਾ ਵੀ ਮੇਰੀ ਗੱਡੀ ਤੋੜ ਦਿੱਤੀ ਆ, ਤੇ ਇਹਨਾਂ ਨੇ ਉਸੇ ਵੇਲੇ ਜਦੋਂ ਗੱਡੀ 'ਚੋਂ ਬਾਹਰ ਨਿਕਲਿਆ, ਉਹਨਾਂ ਨੇ ਹਮਲਾ ਕਰਕੇ ਉੱਤੇ ਤੇ ਜਿਹੜੀ ਆਪਣੀ ਲਾਇਸੈਂਸੀ ਜਿਹੜੀ ਬੰਦੂਕ ਆ ਦੁਨਾਲੀ, ਉਹਦੇ ਨਾਲ ਜਿਹੜਾ ਫਾਇਰ ਕਰਕੇ ਉਹਨੂੰ ਜਿਹੜਾ ਵਾ ਮਾਰਨ ਦੀ ਕੋਸ਼ਿਸ਼ ਕੀਤੀ ਆ। ਉਹਦਾ ਛਾਤੀ ਦੇ ਵਿੱਚ ਫਾਇਰ ਮਾਰਿਆ, ਉਹ ਪਰਮੇਸ਼ਰ ਦੀ ਕਿਰਪਾ ਨਾਲ ਜਿਹੜਾ ਵਾ ਉਹ ਬਚ ਗਿਆ। ਤੇ ਅਸੀਂ ਹੁਣ ਪ੍ਰਸ਼ਾਸਨ ਨੂੰ ਇਹ ਜਿਹੜੀ ਮੰਗ ਕਰਦੇ ਆ ਵੀ ਜਿਹੜਾ ਹੁਣ ਇਹ ਜਿਹੜਾ ਗੁਰਚਾਨਣ ਸਿੰਘ ਚੰਨ ਆ, ਉਹ ਇਸ ਟਾਈਮ ਤੇ ਬਾਹਰ ਆ, ਭਗੌੜਾ ਆ ਪੁਲਿਸ ਦਾ। 307 ਦਾ ਜਿਹੜਾ ਪਰਚਾ ਹੋਇਆ ਤੇ ਉਹ ਜਿਹੜਾ ਕੁਲਦੀਪ ਸਿੰਘ ਪ੍ਰਧਾਨ ਉਹ ਅਰੈਸਟ ਹੋ ਗਿਆ, ਉਹਦੇ ਹਥਿਆਰ ਵੀ ਅਰੈਸਟ ਹੋ ਗਏ ਆ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਗੁਹਾਰ ਲਾਉਂਦੇ ਆ ਕਿ ਸਾਡਾ ਹਸਪੀਟਲ ਦੇ ਵਿੱਚ ਵੀ ਜਿਹੜੀ ਆ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਅਣਪਛਾਤੇ ਬੰਦੇ ਇੱਥੇ ਰਾਤ ਸਾਡੇ ਕੋਲ ਘੁੰਮਦੇ ਰਹਿੰਦੇ ਆ, ਗੱਡੀਆਂ ਤੇ ਆਣ ਕੇ ਇੱਥੇ ਜਿਹੜੇ ਬੜੇ ਕਰਦੇ ਆ, ਸਾਨੂੰ ਖਤਰਾ ਵੀ ਸਾਡੇ ਤੇ ਦੁਬਾਰਾ ਹਮਲਾ ਹੋ ਸਕਦਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਜਿਹੜੇ ਅਨਸਰ ਇਹੋ ਜਿਹੇ ਆ ਜਿਹੜੇ ਭੂਤਰੇ, ਇਹਨਾਂ ਨੂੰ ਨੱਥ ਪਾ ਕੇ ਤੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਤੇ ਅਸੀਂ ਇਹ ਜਿਹੜੀ ਪ੍ਰਸ਼ਾਸਨ ਨੂੰ ਇਹੋ ਬਾਰ-ਬਾਰ ਜਿਹੜੀ ਅਪੀਲ ਕਰਦੇ ਆ ਜੀ।
ਪਰਚਾ ਦਰਜ ਹੋਇਆ?
ਹਾਂਜੀ, ਪਰਚਾ 307 ਦਾ ਦਰਜ ਕਰਤਾ। ਪੁਲਿਸ ਨੇ ਆਪਣਾ ਰੋਲ ਬਹੁਤ ਵਧੀਆ ਨਿਭਾਇਆ। ਅਸੀਂ thanks ਕਰਦੇ ਹਾਂ, ਮਿਹਰਬਾਨੀ ਆ ਵੀ ਮੌਕੇ ਤੇ ਉਹਨਾਂ ਨੇ ਜਾ ਕੇ ਤੇ ਕੁਲਦੀਪ ਸਿੰਘ ਪ੍ਰਧਾਨ ਨੂੰ ਅਰੈਸਟ ਕੀਤਾ। ਉਹਨਾਂ ਦੀ ਰਾਈਫਲ ਵੀ ਜਿਹੜੀ ਆ ਉਹ ਵੀ ਉਹਨਾਂ ਨੇ ਜਿਹੜੀ ਆਪਣੇ ਕਬਜ਼ੇ 'ਚ ਲੈ ਤੀ ਅਤੇ ਉਹਨਾਂ ਦੇ ਜਿਹੜੇ ਘਰ ਦੇ ਵਿੱਚ ਕੈਮਰੇ DVR ਲੱਗਾ ਸੀ, ਉਹ ਵੀ ਕਬਜ਼ੇ 'ਚ ਲੈ ਲਿਆ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਭੂਤਰੇ ਸਾਹ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਜੇਲ੍ਹਾਂ 'ਚ ਸੁੱਟਿਆ ਜਾਵੇ ਤੇ ਕਾਨੂੰਨੀ ਕਾਰਵਾਈ ਇਹਨਾਂ ਤੇ ਜਿਹੜੀ ਕੀਤੀ ਜਾਵੇ ਤੇ ਜਿਹੜੀ ਸਾਡੇ ਵਰਗੇ ਜਿਹੜੇ ਮਿਹਨਤ ਕਰਨ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਜਿਹੜੀ ਮਾਲ ਜਾਨ ਦੀ ਰੱਖਿਆ ਕੀਤੀ ਜਾਵੇ। ਤੇ ਅਸੀਂ ਹੁਣ ਇਹੋ ਹੀ ਜਿਹੜੀ ਆ ਸਾਡੀ ਬੇਨਤੀ ਆ ਵੀ ਸਾਡਾ ਜਿਹੜਾ ਜੋ ਪ੍ਰਸ਼ਾਸਨ ਨੇ ਪਹਿਲਾਂ ਸਾਡਾ ਬਹੁਤ ਜਿਹੜਾ ਸਾਥ ਦਿੱਤਾ, ਕਿਰਪਾ ਕਰਕੇ ਹੁਣ ਉਹਨੂੰ ਭੂਤਰੇ ਬੰਦੇ ਨੂੰ ਜਿਹੜਾ ਵਾ ਸਾਡੇ ਨਾਲ ਕੁਝ ਵੀ ਹੋ ਸਕਦਾ, ਉਹਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ। ਇਹੀ ਸਾਡੀ ਜਿਹੜੀ ਪ੍ਰਸ਼ਾਸਨ ਕੋਲ ਮੰਗ ਹੈ ਜੀ।
ਮਾਮਲਾ ਗਲੀ ਦੀ ਲਾਂਘੇ ਵਾਸਤੇ ਹੀ ਕਾਰ ਲੱਗੀ, ਉਹਨੇ ਆਪਣੇ ਮਨਜੀਤ ਸਿੰਘ ਨੇ ਆਖਿਆ ਵੀ ਕਾਰ ਲਾਂਭੇ ਕਰ ਲਾ ਕੁਲਦੀਪ ਸਿੰਘ ਨੂੰ। ਉੱਥੇ ਨਾ ਤੂੰ ਤੂੰ ਮੈਂ ਮੈਂ ਹੋਈ, ਤੂੰ ਤੂੰ ਮੈਂ ਮੈਂ ਜਦੋਂ ਹੋਈ, ਇਹਦੀ ਕਾਰ ਦਾ ਸ਼ੀਸ਼ਾ ਭੰਨਤਾ। ਉਹਨੇ ਪੁੱਛਿਆ ਕਿਉਂ ਭੰਨਿਆ? ਇਹ ਪਿਓ ਪੁੱਤ ਅੰਦਰੋਂ ਨਿਕਲੇ ਆ, ਕੁਲਦੀਪ ਸਿੰਘ ਤੇ ਗੁਰਚਾਨਣ ਸਿੰਘ। ਕੁਲਦੀਪ ਸਿੰਘ ਨੇ ਆਪਣੀ ਗੋਲੀ ਦਾ ਫੈਰ, ਰਾਈਫਲ ਦਾ ਫੈਰ ਮਾਰਿਆ, ਉਹਦੇ ਮੋਢੇ 'ਚ ਲੱਗ ਗਿਆ ਮਨਜੀਤ ਸਿੰਘ ਦੇ।
ਉਹਨੂੰ ਆਪਾਂ ਦਾਖਲ ਦੂਖਲ ਕਰਵਾ ਕੇ ਇਲਾਜ ਕਰਾ ਰਹੇ ਆ ਗੁਰੂ ਨਾਨਕ ਹਸਪਤਾਲ। ਉਹਦੇ 'ਤੇ ਮੁਕੱਦਮਾ ਆਪਾਂ 307 ਦਾ ਦਰਜ ਕਰਤਾ ਕੁਲਦੀਪ ਸਿੰਘ 'ਤੇ। ਕੁਲਦੀਪ ਸਿੰਘ ਨੂੰ ਤਾਂ ਅਰੈਸਟ ਕਰ ਲਿਆ ਅਤੇ ਜਿਹੜਾ ਉਹਦਾ ਕਾਕਾ ਵਾ ਗੁਰਚਰਨ ਸਿੰਘ, ਉਹਨੂੰ ਅਰੈਸਟ ਕਰਨ ਵਾਸਤੇ ਉਹ ਜਿੱਥੇ ਕਿਤੇ ਪਤਾ ਲੱਗਦਾ ਛਾਪੇਮਾਰੀ ਕਰੀ ਜਾਣੇ ਆ। ਅੱਜ ਵੀ ਅਸੀਂ ਰੇਡ ਕਰਕੇ ਆਏ ਹਾਂ ਕਲਾਨੌਰ ਸਾਈਡ 'ਤੇ, ਪਰ ਨਹੀਂ ਮਿਲੇ ਨਹੀਂ ਅਜੇ।
ਮਨਜੀਤ ਸਿੰਘ ਉਹਨਾਂ ਦਾ ਵੀ ਕਹਿਣਾ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਹੜਾ ਮੁੰਡਾ ਫਰਾਰ ਹੋ ਗਿਆ।
ਨਹੀਂ, ਇਸ ਵੇਲੇ ਤਾਂ ਧਮਕੀਆਂ ਬਾਰੇ ਕੋਈ ਸਾਡੇ ਗੱਲ ਸਾਹਮਣੇ ਨਹੀਂ ਆਈ। ਉਸ ਤਰ੍ਹਾਂ ਉਹਨੂੰ ਅਰੈਸਟ ਕਰਨ ਲਈ ਆਪਾਂ ਅੱਜ ਕਲਾਨੌਰ ਗੁਰਦਾਸਪੁਰ ਲਾਗੇ ਰੇਡ ਕਰਕੇ ਆਏ ਹਾਂ। ਹਾਂਜੀ।
ਸਰ, ਉਹਨਾਂ ਕਹਿਣਾ ਖਤਰਾ ਵਾ ਕਿ ਗੁਰੂ ਨਾਨਕ ਹਸਪਤਾਲ ਰਹਿੰਦੇ ਆ, ਸਾਨੂੰ ਪਤਾ ਨਹੀਂ ਉਹਨਾਂ ਦੇ ਬੰਦੇ ਆਉਂਦੇ ਇੱਥੇ ਲੈ ਕੇ।
ਉਹਨਾਂ ਦੇ ਘਰ ਨੂੰ ਤਾਂ ਤਾਲਾ ਲੱਗਾ, ਉਹ ਆਖੀ ਜਾਣ, ਆਖਦੇ ਅਸੀਂ ਤਾਂ ਡੇਲੀ ਉੱਥੇ ਜਾ ਕੇ ਆਉਂਦੇ ਹਾਂ ਜੀ, ਉਹਨਾਂ ਦੇ ਘਰ ਰੇਡ ਕਰਕੇ ਆਉਂਦੇ ਹਾਂ, ਘਰ ਨੂੰ ਤਾਲਾ ਲੱਗਾ ਹੈ।
ਜਲਦ ਗ੍ਰਿਫਤਾਰੀ ਹੋਈ?
ਜਲਦੀ ਤੋਂ ਜਲਦੀ ਗ੍ਰਿਫਤਾਰੀ ਕਰਾਂਗੇ ਜੀ, ਤਾਂ ਜੋ ਅਗਾਂਹ ਕੋਈ ਇਹਨਾਂ ਦਾ ਨੁਕਸਾਨ ਨਾ ਹੋ ਸਕੇ।